ਰੁੱਖ ਲਗਾਓ ਵਾਤਾਵਰਨ ਬਚਾਓ ਮਿਸ਼ਨ ਦੇ ਤਹਿਤ ਜਿਹੜੇ ਹਰਿਆਵਲ ਦਸਤੇ ਪਿੰਡਾਂ 'ਚ ਸਾਡੇ ਕੰਮ ਕਰ ਰਹੇ, ਉਹਨਾਂ 'ਚ ਸਮਾਜ ਸੇਵਾ ਸੁਸਾਇਟੀ ਜੇਠੂਵਾਲ ਦੇ ਸਾਡੇ ਨੌਜਵਾਨ ਵੀਰ, ਇਹਨਾਂ ਨੇ ਬੀੜਾ ਚੁੱਕਿਆ। ਜੇਠੂਵਾਲ ਪਿੰਡ ਦੇ ਵਿੱਚ ਪੰਚਾਇਤ ਨਾਲ ਹੋਰ ਵੀ ਸਾਰੇ ਸਮਾਜ ਸੇਵੀ ਲੋਕਾਂ ਨਾਲ ਰਲ ਕੇ ਢਾਈ ਸੌ ਬੂਟਾ ਜਿਹੜਾ ਪਿੰਡ ਜੇਠੂਵਾਲ ਵਿਖੇ ਲਗਾਇਆ ਜਾਊਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਕਿਸਾਨਾਂ ਨਾਲ ਕੀਤਾ ਵਾਅਦਾ ਪੂਰਾ ਕੀਤਾ ਹੈ। ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਸਮੇਂ ਸਿਰ ਅਤੇ ਪੂਰਾ ਪਾਣੀ ਮੁਹੱਈਆ ਕਰਵਾਇਆ ਹੈ, ਜਿਸ ਨਾਲ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਸ਼ਿਸ਼ ਸਦਕਾ ਫਸਲਾਂ ਦੀ ਸਿੰਚਾਈ ਲਈ ਚੌਦਾਂ ਹਜ਼ਾਰ ਇੱਕ ਸੌ ਤਿੰਨ ਖਾਲਾਂ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਾਇਆ ਗਿਆ। Punjab ਸਰਕਾਰ ਦੇ ਇਸ ਉਪਰਾਲੇ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋਵੇਗੀ।
ਮੇਰਾ ਨਾਂ ਜੀ ਸੁਖਵੀਰ ਸਿੰਘ, ਪਿੰਡ ਗੋਤ ਪੋਕਰ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ, ਤਹਿ ਦਿਲੋਂ ਦਾ ਧੰਨਵਾਦ ਕਰਦੇ ਹਾਂ ਕਿ ਜੋ ਸਰਕਾਰ ਨੇ ਜੋ ਵਾਅਦਾ ਕੀਤਾ ਸੀਗਾ ਕਿ ਗਿਆਰਾਂ ਤਰੀਕ ਤੋਂ ਪਹਿਲੇ ਪਹਿਲੇ ਪਾਣੀ ਅਸੀਂ ਛੱਡ ਦੇਵਾਂਗੇ, ਤੇ ਪੰਦਰਾਂ ਤਰੀਕ ਜੋ ਮਾਝੇ ਨੂੰ ਦਿੱਤੀ ਹੈ ਲਵਾਈ ਲਾਉਣ ਵਾਸਤੇ, ਝੋਨਾ ਲਾਉਣ ਵਾਸਤੇ, ਉਸ ਤੋਂ ਪਹਿਲੇ ਪਹਿਲੇ ਸਰਕਾਰ ਨੇ ਜੋ ਵਾਅਦਾ ਕੀਤਾ, ਸਰਕਾਰ ਦਾ ਵਾਅਦਾ ਪੂਰਾ ਕੀਤਾ।
ਮੈਂ ਸੂਬੇਦਾਰ ਸੁਖਵਿੰਦਰ ਸਿੰਘ, ਗੋਤ ਪੋਗ ਦਾ ਰਹਿਣ ਵਾਲਾ। ਅਸੀਂ punjab ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਨ, ਜਿਨ੍ਹਾਂ ਨੇ ਨਹਿਰਾਂ ਦਾ ਸੂਏ ਨੂੰ ਸਾਫ਼ ਕਰਕੇ ਪਾਣੀ ਜ਼ਿਮੀਂਦਾਰਾਂ ਤੱਕ ਪਾਣੀ ਪਹੁੰਚਾਇਆ, ਹਰ ਮੌਕੇ ਤੱਕ ਪਾਣੀ ਪਹੁੰਚਾਇਆ ਵਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ, ਖੁਸ਼ਹਾਲ punjab, ਖੁਸ਼ਹਾਲ ਕਿਸਾਨ।
ਸੋ ਇਹਨਾਂ ਨੂੰ ਢਾਈ ਸੌ ਬੂਟਾ ਜਿਹੜਾ ਅਸੀਂ ਇੱਥੋਂ ਭੇਜ ਰਹੇ ਹਾਂ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਮੈਨੂੰ ਆਸ ਹੈ ਹੋਰ ਵੀ ਪਿੰਡਾਂ ਦੇ ਲੋਕ, ਨੌਜਵਾਨ ਖਾਸ ਕਰਕੇ ਵੀਰ, ਕਿਉਂਕਿ ਜਿਹੜਾ ਫਿਊਚਰ ਹੈ, ਜਿੱਦਾਂ ਤਾਪਮਾਨ ਵੱਧ ਰਿਹਾ, ਸਾਡੇ ਵਾਸਤੇ ਬਹੁਤ ਔਖਾ ਹੈ, ਤੇ ਹੋਰ ਵੀ ਸਾਰੇ ਇਸ ਹਰਿਆਵਲ ਦਸਤੇ ਜਿਹੜੇ ਆਪੋ ਆਪਣੇ ਪਿੰਡਾਂ ਦੇ ਵਿੱਚ ਬਣਾਓ ਤੇ ਜਿੰਨੇ ਵੀ ਬੂਟਿਆਂ ਦੀ ਲੋੜ ਹੈ ਸਾਡੇ ਤੱਕ ਸੰਪਰਕ ਕਰੋ, ਅਸੀਂ ਬੂਟੇ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਸੋ ਆਓ ਸਾਰੇ ਰਲ ਕੇ ਵਾਤਾਵਰਨ ਬਚਾਈਏ, ਰੁੱਖ ਲਾਈਏ। ਰੁੱਖ ਹੋਣਗੇ ਤੇ ਜ਼ਿੰਦਗੀ ਸਾਡੇ ਬੱਚਿਆਂ ਦੀ ਸੁਖਾਲੀ ਹੋਊਗੀ। ਆਓ ਸਾਰੇ ਇਸ ਮੁਹਿੰਮ ਦਾ ਹਿੱਸਾ ਬਣੀਏ। ਸੋ ਇਹਨਾਂ ਨੂੰ ਢਾਈ ਸੌ ਬੂਟਾ ਜਿਹੜਾ ਅਸੀਂ ਇੱਥੋਂ ਭੇਜ ਰਹੇ ਹਾਂ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਮੈਨੂੰ ਆਸ ਹੈ ਹੋਰ ਵੀ ਪਿੰਡਾਂ ਦੇ ਲੋਕ, ਨੌਜਵਾਨ ਖਾਸ ਕਰਕੇ ਵੀਰ, ਕਿਉਂਕਿ ਜਿਹੜਾ ਫਿਊਚਰ ਹੈ, ਜਿੱਦਾਂ ਤਾਪਮਾਨ ਵੱਧ ਰਿਹਾ, ਸਾਡੇ ਵਾਸਤੇ ਬਹੁਤ ਔਖਾ ਹੈ, ਤੇ ਹੋਰ ਵੀ ਸਾਰੇ ਇਸ ਹਰਿਆਵਲ ਦਸਤੇ ਜਿਹੜੇ ਆਪੋ ਆਪਣੇ ਪਿੰਡਾਂ ਦੇ ਵਿੱਚ ਬਣਾਓ ਤੇ ਜਿੰਨੇ ਵੀ ਬੂਟਿਆਂ ਦੀ ਲੋੜ ਹੈ ਸਾਡੇ ਤੱਕ ਸੰਪਰਕ ਕਰੋ, ਅਸੀਂ ਬੂਟੇ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਸੋ ਆਓ ਸਾਰੇ ਰਲ ਕੇ ਵਾਤਾਵਰਨ ਬਚਾਈਏ, ਰੁੱਖ ਲਾਈਏ। ਰੁੱਖ ਹੋਣਗੇ ਤੇ ਜ਼ਿੰਦਗੀ ਸਾਡੇ ਬੱਚਿਆਂ ਦੀ ਸੁਖਾਲੀ ਹੋਊਗੀ। ਆਓ ਸਾਰੇ ਇਸ ਮੁਹਿੰਮ ਦਾ ਹਿੱਸਾ ਬਣੀਏ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।